ਕਰਤਾਰ ਸਿੰਘ ਸਰਾਭੇ ਨੂੰ ਭਗਤ ਸਿੰਘ ਆਪਣਾ ਨਾਇਕ ਮੰਨਦਾ ਸੀਗਾ, ਠੀਕ ਆ। ਭਗਤ ਸਿੰਘ ਹਮੇਸ਼ਾ ਕਰਤਾਰ ਸਿੰਘ ਸਰਾਭੇ ਦੀ ਫੋਟੋ ਜਿਹੜੀ ਆ ਆਪਣੀ ਜੇਬ 'ਚ ਪਾ ਕੇ ਰੱਖਦਾ ਸੀਗਾ। ਉੱਨੀ ਸੌ ਬਾਰਾਂ ਦੇ ਵਿੱਚ ਦੋ ਸੌ ਸੈਂਤੀ ਲੋਕਾਂ ਨੇ ਅਪਲਾਈ ਕੀਤਾ ਅਮਰੀਕਾ ਦੀ ਧਰਤੀ ਤੇ ਉਤਰਨ ਵਾਸਤੇ, ਦੋ ਸੌ ਛੱਤੀ ਲੋਕਾਂ ਨੂੰ ਰਿਜੈਕਟ ਕੀਤਾ ਗਿਆ। ਉਹਨਾਂ ਦਿਨਾਂ 'ਚ ਜਦੋਂ ਭਾਰਤੀਆਂ ਨੂੰ ਐਂਟਰ ਵੀ ਨਹੀਂ ਅਮਰੀਕਾ ਵਰਗੇ ਮੁਲਕਾਂ 'ਚ ਕਰਨ ਦਿੱਤਾ ਜਾਂਦਾ ਸੀ, ਤੇ ਕਰਤਾਰ ਸਿੰਘ ਸਰਾਭਾ ਉਹਨਾਂ ਲੋਕਾਂ ਦੇ ਵਿੱਚੋਂ ਸੀ ਜਿਹੜਾ ਵਧੀਆ ਪੜ੍ਹਾਈ ਹਾਸਲ ਕਰਨ ਵਾਸਤੇ ਅਮਰੀਕਾ ਗਿਆ।
ਇਸ ਗੱਲ ਤੋਂ ਪਰੇਸ਼ਾਨ ਹੋ ਕੇ ਕਿ ਪਾਰਕਾਂ 'ਚ ਲਿਖਿਆ ਜਾਣਾ ਜਾਂਦਾ ਹੁੰਦਾ ਸੀ ਕਿ "Dog and Indians are not allowed", ਵੀ ਉਹ ਜਿਹੜੇ ਪਾਰਕਾਂ ਦੇ ਵਿੱਚ ਆਉਣ ਤੋਂ ਵੀ ਮਨਾਹੀ ਸੀਗੀ। ਉਹਨਾਂ ਨੂੰ ਪੈਸੇ ਘੱਟ ਮਿਲਦੇ ਸੀ, ਕੰਮ ਵੱਧ ਲਿਆ ਜਾਂਦਾ ਸੀਗਾ। ਬਾਹਰ ਜਾ ਕੇ ਇਹਨਾਂ ਨੇ ਦੇਖਿਆ ਵੀ ਲੋਕ ਜਿਹੜੇ ਗੁਲਾਮ ਦੇਸ਼ ਦੇ ਵਸਿੰਦੇ ਆ, ਉਹ ਜਿੱਥੇ ਮਰਜ਼ੀ ਚਲੇ ਜਾਣ, ਉਹਨਾਂ ਨੇ ਗੁਲਾਮੀ ਵੀ ਭੋਗਣੀ ਉੱਥੇ ਜਾ ਕੇ। ਫੇਰ ਗਦਰੀਆਂ ਨੇ ਫੈਸਲਾ ਕਰਿਆ ਕਿ ਆਪਦੇ ਮੁਲਕ ਨੂੰ ਸੋਹਣਾ ਬਣਾਵਾਂਗੇ, ਇਹ ਇਹਨੂੰ ਅੰਗਰੇਜ਼ਾਂ ਤੋਂ ਆਜ਼ਾਦ ਕਰਾਵਾਂਗੇ ਤੇ ਇੱਥੋਂ ਦੀ ਜਿਹੜੀ ਹਕੂਮਤ ਆ ਉਹ ਭਾਰਤੀ ਲੋਕ ਕਰਨਗੇ। ਪੰਜਾਬੀ ਦਾ ਕੋਈ ਵੀ ਅਖਬਾਰ ਅੱਜ ਦਸ ਲੱਖ ਦੀ ਗਿਣਤੀ 'ਚ ਨਹੀਂ ਨਿਕਲਦਾ। ਗਦਰ ਅਖਬਾਰ ਉਸ ਸਮੇਂ ਉਹਨਾਂ ਨੇ ਦਸ ਲੱਖ ਦੀ ਗਿਣਤੀ 'ਚ ਕੱਢਿਆ ਤੇ ਜਿਹਦਾ ਸਾਰਾ ਜਿੰਮਾ ਕਰਤਾਰ ਸਿੰਘ ਸਰਾਭਾ ਹੋਣਾਂ ਦੇ ਸਿਰ ਸੀਗਾ।
ਸਰਾਭਾ ਉਰਦੂ ਦਾ ਪੰਜਾਬੀ ਦੇ ਵਿੱਚ ਤਰਜਮਾ ਕਰਦਾ ਸੀਗਾ। ਇਸ ਤੋਂ ਬਿਨਾਂ ਗੁਜਰਾਤੀ, ਪਸ਼ਤੋ, ਨੇਪਾਲੀ ਤੇ ਮਰਾਠੀ ਭਾਸ਼ਾਵਾਂ ਦੇ ਵਿੱਚ ਅਖਬਾਰ ਜਿਹੜਾ ਇਹ ਛਾਪ ਛਾਪ ਕੇ ਹਿੰਦੁਸਤਾਨ ਦੇ ਵਿੱਚ ਭੇਜਿਆ ਜਾਂਦਾ ਸੀਗਾ। ਅਖਬਾਰ ਤੇ ਬੈਨ ਵੀ ਲੱਗਿਆ, ਬਹੁਤ ਤਰ੍ਹਾਂ ਤਰ੍ਹਾਂ ਦੇ ਤਰੀਕੇ ਜਿਹੜੇ ਗੁਪਤ ਤਰੀਕੇ ਅਪਣਾ ਕੇ ਉਹਨੂੰ ਹਿੰਦੁਸਤਾਨ 'ਚ ਭੇਜਿਆ ਜਾਂਦਾ ਸੀ।